ਇੱਕ ਹੋਰ ਚੀਜ਼ ਵੀ ਸੀ ਮੇਰੇ ਇਸ ਟਰੰਕ ਵਿੱਚ, ਤੇ ਉਹ ਸੀ ਚੰਨੀ ਲਈ ਖਰੀਦੀ ਹੋਈ ਚੁੰਨੀ, ਜੋ ਮੈਂ ਚਾਹ ਕੇ ਵੀ ਚੰਨੀ ਨੂੰ ਦੇ ਨਹੀਂ ਸੀ ਪਾਇਆ। ਆਪਣੇ ਟਰੰਕ ਵਿੱਚੋਂ ਇੱਕ ਜੋੜੀ ਕੁੜਤੇ ਪਜਾਮੇ ਦੀ ਕੱਢ ਕੇ ਮੈਂ ਨਹਾਉਣ ਚਲਿਆ ਗਿਆ। ਉਹਨਾਂ ਦਿਨਾਂ ਵਿੱਚ ਸਾਡੇ ਘਰ ਟੂਟੀਆਂ ਦਾ ਪਾਣੀ ਆਇਆ ਕਰਦਾ ਸੀ, ਜੋ ਦਿਨ ਵਿੱਚ ਕੇਵਲ ਦੋ ਹੀ ਵਾਰ ਆਇਆ ਕਰਦਾ, ਇੱਕ ਤਾਂ ਸਵੇਰੇ ਪੰਜ ਵਜੇ ਤੇ ਦੂਜਾ ਸ਼ਾਮੀਂ ਪੰਜ ਵਜੇ। ਇਸ ਕਰਕੇ ਅਸੀਂ ਇਹਨਾਂ ਦੋਨਾਂ ਸਮਿਆਂ 'ਤੇ ਪਾਣੀ ਭਰ ਕੇ ਰੱਖ ਲਿਆ ਕਰਦੇ। ਸਵੇਰੇ ਦਾ ਪਾਣੀ ਸ਼ਾਮ ਤੱਕ ਤੇ ਸ਼ਾਮ ਦਾ ਪਾਣੀ ਅਗਲੀ ਸਵੇਰ ਤੱਕ ਵਰਤੋਂ ਵਿੱਚ ਲਿਆਇਆ ਕਰ ਜਾਂਦਾ। ਇਸ ਦਰਮਿਆਨ ਜੇ ਕੋਈ ਪਾਣੀ ਨੂੰ ਅਜਾਈਂ ਵਰਤਦਾ ਤਾਂ ਉਹਦੀ ਖੂਬ ਝਾੜ ਚੰਬ ਹੁੰਦੀ। ਮੈਨੂੰ ਯਾਦ ਹੈ ਕਿ ਪਹਿਲੇ ਦਿਨ ਜਦ ਮੈਂ ਆਪਣੇ ਘਰ ਆਇਆ ਸੀ ਤਾਂ ਮੈਨੂੰ ਨਹੀਂ ਸੀ ਪਤਾ ਕਿ ਇੱਥੇ ਪਾਣੀ ਵੀ ਲੋਕਾਂ ਵਾਂਗ ਸਮੇਂ ਦਾ ਪਾਬੰਦ ਹੈ। ਹੋਇਆ ਕੁਝ ਇੰਜ ਕਿ ਘਰ ਆਉਣ ਤੇ ਕੋਈ ਘੰਟੇ ਦੋ ਘੰਟੇ ਮਗਰੋਂ ਮੈਂ ਨਹਾਉਣ ਲਈ ਵੜ ਗਿਆ। ਇੱਕ ਤਾਂ ਉਸ ਦਿਨ ਗਰਮੀ ਵੀ ਬਾਹਲੀ ਸੀ, ਉੱਤੋਂ ਸਫ਼ਰ ਦੀ ਵੀ ਥਕਾਨ ਹੋਈ ਪਈ ਸੀ। ਇਸ ਲਈ ਮੈਂ ਇਹ ਸੋਚ ਕੇ ਨਹਾਉਣਾ ਬਿਹਤਰ ਰਹੇਗਾ, ਦੋ ਬਾਲਟੀਆਂ ਪਾਣੀ ਨਾਲ ਨਹਾ ਆਇਆ। ਜਦ ਜਦ ਬਾਹਰ ਆਇਆ ਤਾਂ ਸਾਹਮਣੇ ਹੀ ਮੈਨੂੰ ਗੁਰਜੀਤ ਖੜ੍ਹਾ ਦਿਸਿਆ। ਸ਼ਾਇਦ ਉਸਨੇ ਵੀ ਇਸ ਵਕਤ ਨਹਾਉਣਾ ਹੀ ਸੀ। ਉਹ ਹੁਣੇ-ਹੁਣੇ ਸਕੂਲ ਤੋਂ ਆਇਆ ਸੀ ਤੇ ਸਕੂਲੋਂ ਆ ਕੇ ਸਿੱਧਾ ਨਹਾਉਣ ਲਈ ਵੜ ਜਾਣਾ ਉਸਦੇ ਨਿਤਨੇਮ ਵਿੱਚ ਸ਼ਾਮਿਲ ਸੀ। ਖੈਰ, ਮੈਂ ਆਇਆ ਤਾਂ ਗੁਰਜੀਤ ਅੰਦਰ ਚਲਾ ਗਿਆ। ਮੈਨੂੰ ਨਹਾ ਕੇ ਬਾਹਰ ਆਏ ਨੂੰ ਹਾਲੇ ਦੋ ਮਿੰਟ ਵੀ ਨਹੀਂ ਸੀ ਹੋਏ ਕਿ ਗੁਰਜੀਤ ਬਾਥਰੂਮ ਦਾ ਦਰਵਾਜ਼ਾ ਪਟਾਕ ਦੇਣੀ ਮਾਰਦਾ ਬਾਹਰ ਨਿਕਲ ਆਇਆ। ਮਾਤਾ ਨੇ ਖੜਾਕ ਸੁਣਿਆ ਤਾਂ ਉਹ ਵੀ ਉਸੇ ਵਕਤ ਭੱਜੀ ਭੱਜੀ ਆਈ। ਗੁਰਜੀਤ ਇਸ ਵਕਤ ਕਾਫੀ ਗੁੱਸੇ ਵਿੱਚ ਲੱਗ ਰਿਹਾ ਸੀ, ਪਰ ਮੈਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਉਸ ਨੂੰ ਆਖਿਰ ਹੋਇਆ ਕੀ ਸੀ, ਕਿਉਂ ਉਹ ਇੰਨਾ ਤੜਕਿਆ ਹੋਇਆ ਪਿਆ ਸੀ, ਕਿਉਂ ਉਹ ਇਸ ਤਰ੍ਹਾਂ ਮੂੰਹ ਫੁਲਾਈ ਬਾਹਰ ਵੱਲ ਨੂੰ ਦੌੜਿਆ ਆਇਆ ਸੀ ਤੇ ਉਹ ਵੀ ਬਿਨਾਂ ਨਹਾਤੇ ਹੈ। ਫਿਰ ਜਦੋਂ ਮਾਤਾ ਨੇ ਪੁੱਛਿਆ ਤਾਂ ਉਹ ਅੱਗਿਆ ਅੱਕਿਆ ਹੋਇਆ ਕਹਿਣ ਲੱਗਾ ਕਿ ਬਾਥਰੂਮ ਵਿੱਚ ਤਾਂ ਪਾਣੀ ਹੀ ਨਹੀਂ। ਮਾਤਾ ਹੈਰਾਨ ਕਿ ਭਲਾ ਬਾਥਰੂਮ ਵਿੱਚ ਪਾਣੀ ਕਿਵੇਂ ਨਹੀਂ? ਉਹ ਕਹਿਣ ਲੱਗੀ ਕਿ ਉਸਨੇ ਖਾਸ ਦੋ ਬਾਲਟੀਆਂ ਭਰ ਕੇ ਰੱਖੀਆਂ ਸੀ, ਇੱਕ ਉਸਦੇ ਗੁਰਜੀਤ ਦੇ ਨਹਾਉਣ ਦੇ ਲਈ ਤੇ ਦੂਜੀ ਅੜੇ ਥੁੜੇ ਕੰਮ ਸਾਰਨ ਲਈ। ਆਖ ਕੇ ਫਿਰ ਮਾਤਾ ਬਾਥਰੂਮ ਵਿੱਚ ਜਾਂਚ ਪੜਤਾਲ ਕਰਨ ਲਈ ਚਲੀ ਗਈ। ਐਦਾਂ ਲੱਗ ਰਿਹਾ ਸੀ ਵੀ ਜਿਵੇਂ ਪੁਲਿਸ ਜੌਹਰੀ ਦੀ ਦੁਕਾਨ ਵਿੱਚ ਇਹ ਮੁਆਇਨਾ ਕਰਨ ਲਈ ਵੜੀ ਹੋਵੇ ਕਿ ਚੋਰਾਂ ਦੇ ਹੱਥ ਨੁਕਸਾਨ ਆਖਰ ਹੋਇਆ ਕਿੰਨਾ ਕੁ ਸੀ। ਮਾਤਾ ਨੇ ਜਦ ਵੇਖਿਆ ਕਿ ਪਾਣੀ ਦੀਆਂ ਦੋਵੇਂ ਹੀ ਬਾਲਟੀਆਂ ਖਾਲੀ ਸਨ ਤਾਂ ਉਸਨੇ ਤੁਰੰਤ ਹੀ ਮੈਨੂੰ ਹਾਜ਼ਰ ਹੋਣ ਲਈ ਆਵਾਜ਼ ਮਾਰ ਛੱਡੀ।
ਮੈਂ ਜੋ ਆਪਣੇ ਕਮਰੇ ਦੇ ਬਾਹਰ ਖੜ੍ਹਾ ਇਹਨਾਂ ਮਾਂ ਪੁੱਤਾਂ ਦੀਆਂ ਗੱਲਾਂ ਸੁਣ ਰਿਹਾ ਸੀ, ਯਕਦਮ ਮਾਤਾ ਦੀ ਆਈ ਆਵਾਜ਼ ਸੁਣ ਕੇ ਕੰਬ ਜਿਹਾ ਗਿਆ। ਮੈਨੂੰ ਡਰ ਸੀ ਕਿ ਮਾਤਾ ਮੇਰੇ ਭਰਾ ਦੀ ਚੱਕ ਵਿੱਚ ਆਈ ਮੈਨੂੰ ਖੂਬ ਮਾਰੇਗੀ, ਪਰ ਗਨੀਮਤ ਰਹੀ ਕਿ ਉਸ ਦਿਨ ਮੇਰੇ ਕੁੱਟ ਨਹੀਂ ਸੀ ਪਈ। ਹਾਂ, ਪਰ ਝਾੜ ਜ਼ਰੂਰ ਪਈ ਸੀ ਕਿ ਕਿਉਂ ਮੈਂ ਨਹਾਉਣ ਲਈ ਇੰਨਾ ਪਾਣੀ ਡੋਲ੍ਹਿਆ। ਇਸ ਵਾਕਿਏ ਮਗਰੋਂ ਮੈਂ ਤੈਅ ਕਰ ਲਿਆ ਸੀ ਕਿ ਹੁਣ ਮੈਂ ਜਦ ਵੀ ਨਹਾਇਆ ਕਰਾਂਗਾ, ਇੱਕ ਬਾਲਟੀ ਪਾਣੀ ਨਾਲ ਹੀ ਨਹਾਇਆ ਕਰਾਂਗਾ। ਅੱਜ ਵੀ ਜਦ ਮੈਂ ਨਹਾਉਣ ਲਈ ਬਾਥਰੂਮ ਵਿੱਚ ਵੜਿਆ ਸੀ ਤਾਂ ਮੈਨੂੰ ਉਵੇਂ ਹੀ ਦੋ ਬਾਲਟੀਆਂ ਪਾਣੀ ਦੀਆਂ ਭਰੀਆਂ ਹੋਈਆਂ ਦਿਸੀਆਂ। ਇਸ ਕਰਕੇ ਨਾ ਚਾਹੁੰਦੇ ਹੋਏ ਵੀ ਇਹ ਵਾਕਿਆ ਮੇਰੇ ਚਿੱਤ ਚੇਤੇ ਵਿੱਚ ਤਾਜ਼ਾ ਹੋ ਚੱਲਿਆ ਸੀ। ਕੋਈ ਦਸਾਂ ਕੁ ਮਿੰਟਾਂ ਨੂੰ ਮੈਂ ਨਹਾ ਕੇ ਬਾਹਰ ਆਇਆ। ਵੇਖਿਆ ਕਿ ਮਾਤਾ ਵੀ ਹੁਣ ਤੱਕ ਘਰ ਬਹੁੜ ਆਈ ਸੀ। ਉਹਦੇ ਹੱਥ ਵਿੱਚ ਇੱਕ ਚਿੱਟੇ ਰੰਗ ਦਾ ਲਿਫਾਫਾ ਸੀ, ਜਿਸ ਦੇ ਆਰ-ਪਾਰ ਬੜੀ ਹੀ ਆਸਾਨੀ ਨਾਲ ਵੇਖਿਆ ਜਾ ਸਕਦਾ ਸੀ। ਲਿਫਾਫਾ ਗੌਰ ਨਾਲ ਵੇਖਣ ਤੇ ਪਤਾ ਚੱਲਦਾ ਸੀ ਕਿ ਲਿਫਾਫੇ ਵਿੱਚ ਕੁਝ ਇੱਕ ਨਿੱਕ ਸੁੱਕ ਜਿਹਾ ਪਿਆ ਹੋਇਆ ਸੀ। ਕੁਝ ਚਿੱਟੇ ਰੰਗ ਦੀ ਚਮੇਲੀ ਦੇ ਫੁੱਲ ਸਨ, ਜਿਨ੍ਹਾਂ ਦੀ ਭਿੰਨੀ ਭਿੰਨੀ ਜਿਹੀ ਖੁਸ਼ਬੂ ਮੈਨੂੰ ਦੂਰ ਖੜ੍ਹੇ ਨੂੰ ਵੀ ਆ ਰਹੀ ਸੀ। ਇਸ ਤੋਂ ਛੁੱਟ ਕੁਝ ਬੇਲ ਪੱਤਰ ਸਨ ਤੇ ਕੁਝ ਭੰਗ ਸੁੱਕੇ ਦੇ ਪੱਤੇ ਵੀ ਸਨ। ਉਪਰੋਕਤ ਇਲਾਵਾ ਜੋ ਚੀਜ਼ਾਂ ਉਸ ਲਿਫਾਫੇ ਵਿੱਚ ਸਨ, ਇਹ ਸਨ ਪੈਕਟ ਵਾਲੇ ਦੁੱਧ ਦਾ ਇੱਕ ਖਾਲੀ ਲਿਫਾਫਾ, ਇੱਕ ਨਿੱਕੀ ਜਿਹੀ ਪਿੱਤਲ ਦੀ ਗੜਵੀ, ਰੁਦਰਾਕਸ਼ ਦੀ ਇੱਕ ਸੌ ਇੱਕ ਸੌ ਅੱਠ ਮਣਕਿਆਂ ਦੀ ਮਾਲਾ, ਪੀਲੇ ਲਾਲ ਪੀਲੇ ਰੰਗਾਂ ਦੀ ਮੌਲੀ ਦੀ ਗੁੱਟੀ, ਅਗਰਬੱਤੀ ਦੀ ਡੱਬੀ, ਧੂਪ ਅਤੇ ਮਾਚਿਸ ਆਦਿ। ਇਹਨਾਂ ਚੀਜ਼ਾਂ ਨੂੰ ਵੇਖ ਕੇ ਮੈਂ ਇਹ ਅੰਦਾਜ਼ਾ ਲਗਾ ਲਿਆ ਸੀ ਕਿ ਮਾਤਾ ਜ਼ਰੂਰ ਹੀ ਮੰਦਰ ਗਈ ਹੋਵੇਗੀ। ਮਗਰੋਂ ਮਾਤਾ ਨੇ ਆਪ ਵੀ ਮੈਨੂੰ ਆਪਣੇ ਮੰਦਰ ਜਾਣ ਬਾਰੇ ਦੱਸਿਆ। ਅਸਲ ਵਿੱਚ ਜਿਸ ਮੰਦਰ ਵਿੱਚ ਮਾਤਾ ਗਈ ਸੀ, ਇਹ ਮੰਦਰ ਸਾਡੇ ਗੁਆਂਢ ਵਿੱਚ ਹੀ ਸੀ। ਮੰਦਰ ਕਾਫੀ ਵਿਸ਼ਾਲ ਸੀ ਤੇ ਇਸ ਅੰਦਰ ਕਈ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਵੀ ਸਥਾਪਿਤ ਸਨ, ਜਿਹਾ ਕਿ ਮਾਤਾ ਲక్ష్ਮੀ ਜੀ, ਮਾਤਾ ਸਰਸਵਤੀ ਜੀ, ਮਾਤਾ ਕਾਲੀ, ਬਜਰੰਗ ਬਲੀ, ਗਣੇਸ਼ ਜੀ ਤੇ ਹੋਰ ਕਈ ਦੇਵੀ ਦੇਵਤੇ ਵੀ। ਇਸ ਤੋਂ ਇਲਾਵਾ ਮੰਦਰ ਵਿੱਚ ਇੱਕ ਸ਼ਿਵਲਿੰਗ ਵੀ ਸਥਾਪਿਤ ਸੀ ਤੇ ਮੇਰੀ ਮਾਤਾ ਜੀ ਵੀ ਸ਼ਿਵ ਦੀ ਪੱਕੀ ਭਗਤ। ਇਸ ਲਈ ਉਹ ਹਰ ਰੋਜ਼ ਸ਼ਿਵਲਿੰਗ ਤੇ ਜਲ ਅਤੇ ਆਦਿ ਅਰਪਿਤ ਕਰਨ ਤੇ ਸ਼ਿਵ ਦੇ ਆਪਣੀ ਸ਼ਰਧਾ ਮੁਤਾਬਿਕ ਪੂਜਾ ਅਰਚਨਾ ਕਰਨ ਖਾਤਰ ਮੰਦਰ ਜਾਇਆ ਕਰਦੀ ਸੀ। ਘਰ ਵਾਪਸੀ ਤੇ ਮਾਤਾ ਨੇ ਸਾਨੂੰ ਸਾਰਿਆਂ ਨੂੰ ਮੰਦਰ ਤੋਂ ਲਿਆਂਦਾ ਪ੍ਰਸ਼ਾਦ ਦਿੱਤਾ। ਮਗਰੋਂ ਸਾਰੇ ਮੁੜ ਤੋਂ ਆਪੋ ਆਪਣੇ ਕੰਮਾਂ ਵਿੱਚ ਕਾਰਾਂ ਵਿੱਚ ਰੁੱਝ ਗਏ। ਹੁਣ ਮੈਂ ਵੀ ਆਪਣੇ ਕਮਰੇ ਵਿੱਚ ਆ ਗਿਆ। ਵੇਖਿਆ ਮੈਂ ਟਰੰਕ ਦਾ ਢੱਕਣ ਤਾਂ ਖੁੱਲ੍ਹਾ ਹੀ ਛੱਡ ਗਿਆ ਸੀ। ਜਦ ਢੱਕਣ ਬੰਦ ਕਰਨ ਲਈ ਅੱਗੇ ਵਧਿਆ ਤਾਂ ਮੇਰੀ ਨਜ਼ਰ ਉਸ ਚੁੰਨੀ ਤੇ ਪਈ ਜੋ ਮੈਂ ਕਦੇ ਚੰਨੀ ਲਈ ਖਰੀਦੀ ਸੀ। ਮੈਂ ਹੌਲੇ ਜਿਹੇ ਚੁੰਨੀ ਨੂੰ ਬਾਹਰ ਕੱਢਿਆ ਤੇ ਆਪਣੇ ਹੱਥਾਂ ਨਾਲ ਇਸ ਨੂੰ ਸਹਿਲਾਉਂਦਾ ਹੋਇਆ ਆਪ ਮੁਹਾਰੇ ਹੀ ਯਾਦ ਦੇ ਹੰਝੂ ਵਹਾਉਣ ਲੱਗਾ।
ਕੀ ਕਿਸੇ ਨੂੰ ਯਾਦ ਕਰਨਾ ਇੰਨਾ ਦਰਦਮਈ ਹੁੰਦਾ ਕਿ ਜੇ ਰੋਣਾ ਨਾ ਵੀ ਚਾਹੀਏ ਤਾਂ ਵੀ ਆਪਣੇ ਅਜੀਜ਼ ਨੂੰ ਚੇਤੇ ਕਰਦੇ ਹੀ ਰੋਣਾ ਆ ਜਾਂਦਾ। ਖੈਰ, ਹੁਣ ਤਾਂ ਮੈਨੂੰ ਲੱਗਦਾ ਸੀ ਕਿ ਮੈਨੂੰ ਇਸ ਦੀ ਆਦਤ ਹੀ ਪੈ ਗਈ ਸੀ, ਵਰਨਾ ਮੈਂ ਇੰਨਾ ਕਮਜ਼ੋਰ ਦਿਲ ਵੀ ਨਹੀਂ ਸੀ ਕਿ ਕਿਸੇ ਨੂੰ ਯਾਦ ਕਰਕੇ ਰੋਣ ਹੀ ਲੱਗ ਪਵਾਂ। ਉੱਦਾਂ ਯਾਦ ਤਾਂ ਮੈਨੂੰ ਆਪਣੀ ਮਾਮੀ ਦੀ ਵੀ ਆਉਂਦੀ ਸੀ, ਪਰ ਮੈਂ ਉਸ ਨੂੰ ਯਾਦ ਕਰਕੇ ਕਦੇ ਰੋਇਆ ਨਹੀਂ ਸੀ। ਰੱਬ ਜਾਣੇ ਚੰਨੀ ਵਾਰੀ ਮੈਨੂੰ ਕੀ ਹੋ ਜਾਂਦਾ ਸੀ, ਮੈਂ ਖੁਦ ਹੀ ਖੁਦ ਤੇ ਕਾਬੂ ਨਹੀਂ ਸੀ ਰੱਖ ਪਾਉਂਦਾ। ਉਂਝ ਕੋਸ਼ਿਸ਼ ਤਾਂ ਮੈਂ ਬਥੇਰੀ ਕਰਦਾ ਸੀ ਕਿ ਰੋਵਾਂ ਨਾ, ਪਰ ਪਤਾ ਨਹੀਂ ਕਿ ਕਿਉਂ ਮੇਰੀਆਂ ਅੱਖਾਂ ਮੈਨੂੰ ਬਿਨਾਂ ਕੁਝ ਦੱਸੇ ਪੁੱਛੇ ਹੀ ਵਰਨ ਲੱਗ ਪੈਂਦੀਆਂ ਸਨ। ਦਿਲ ਵਿੱਚ ਇੱਕ ਅਜੀਬ ਜਿਹੀ ਹੀ ਖੋਹ ਪੈਣ ਲੱਗਦੀ ਸੀ। ਮਨ ਕਰਦਾ ਸੀ ਕਿ ਜਿੱਥੇ ਵੀ ਹਾਂ ਉੱਥੇ ਭੱਜ ਜਾਵਾਂ ਤੇ ਕਿਤੇ ਦੂਰ ਚਲਿਆ ਜਾਵਾਂ, ਪਰ ਫੇਰ ਸੋਚਦਾ ਸੀ ਕਿ ਮੇਰੇ ਘਰ ਦੇ ਤਾਂ ਮੇਰੇ ਤੋਂ ਪਹਿਲਾਂ ਹੀ ਦੁਖੀ ਨੇ, ਇਸ ਲਈ ਜੇ ਮੈਂ ਭੱਜ ਵੀ ਗਿਆ ਤਾਂ ਕਿਸੇ ਨੇ ਮੈਨੂੰ ਇਹ ਥੋੜ੍ਹੀ ਨਾ ਪੁੱਛਣਾ ਸੀ ਕਿ ਮੈਂ ਭੱਜ ਕਿਉਂ ਗਿਆ। ਬਸ ਇਹੀਓ ਕਹਿਣਾ ਸੀ ਕਿ ਮੈਂ ਜਾਂਦਾ ਜਾਂਦਾ ਵੀ ਆਪਣਿਆਂ ਦੇ ਸਿਰ ਸਵਾਹ ਪਾ ਗਿਆ। ਇਸ ਵਕਤ ਚੁੰਨੀ ਜੋ ਮੇਰੇ ਹੱਥ ਵਿੱਚ ਸੀ ਪੂਰੀ ਤਰ੍ਹਾਂ ਹੰਝੂਆਂ ਨਾਲ ਭਿੱਜੀ ਪਈ ਸੀ, ਸੋ ਮੈਂ ਕੁਝ ਦੇਰ ਲਈ ਚੁੰਨੀ ਨੂੰ ਬਾਹਰ ਹੀ ਰਹਿਣ ਦਿੱਤਾ। ਮੁੜ ਜਦ ਟਰੰਕ ਦਾ ਢੱਕਣ ਬੰਦ ਕਰਨ ਲੱਗਾ ਤਾਂ ਮੈਨੂੰ ਮੇਰੀਆਂ ਉਹੀ ਸਫੇਦ ਸ਼ੀਟਾਂ ਦਿਸੀਆਂ ਜੋ ਮੈਂ ਆਪਣੇ ਸ਼ੁਗਲ ਦੀ ਖਾਤਰ ਪਿੰਡ ਨਾਲ ਲੈ ਆਇਆ ਸੀ। ਅੱਜ ਦੀ ਸਾਰੀ ਦੁਪਹਿਰ ਮੇਰੀ ਡਰਾਇੰਗ ਕਰਦੇ ਦੀ ਹੀ ਲੰਘੀ। ਕਦੇ ਮੈਂ ਪਿੰਡ ਦੇ ਕੱਚੇ ਕੋਠਿਆਂ ਦੀ ਤਸਵੀਰਾਂ ਬਣਾਉਣ ਲੱਗ ਪੈਂਦਾ ਤੇ ਕਦੇ ਸ਼ਹਿਰ ਦੀਆਂ ਪੱਕੀਆਂ ਉੱਚੀਆਂ ਕੋਠੀਆਂ ਦੀ। ਕਦੇ ਕਿਸੇ ਟੋਭੇ ਦਾ ਦ੍ਰਿਸ਼ ਬਣਾਉਣ ਲੱਗ ਪੈਂਦਾ ਤੇ ਕਦੇ ਕਿਸੇ ਦਰਿਆ ਦੇ ਕੰਢੇ ਵਸਦੀ ਕੁਦਰਤ ਦਾ। ਭਾਵੇਂ ਕਿ ਮੇਰੀ ਡਰਾਇੰਗ ਵਿੱਚ ਦੋ ਹੀ ਰੰਗ ਹੁੰਦੇ, ਪਰ ਅਸਲ ਵਿੱਚ ਮੇਰੇ ਖਿਆਲਾਂ ਦੀ ਦੁਨੀਆ ਰੰਗੀਨ ਹੁੰਦੀ। ਮੈਂ ਜੋ ਵੀ ਦੇਖ ਵੇਖਦਾ ਜਾਂ ਜੋ ਵੀ ਮਹਿਸੂਸ ਕਰਦਾ, ਉਸ ਦੀ ਇੱਕ ਸਪਸ਼ਟ ਜਿਹੀ ਤਸਵੀਰ ਆਪਣੇ ਚਿੱਤ ਚੇਤੇ ਵਿੱਚ ਉਸਾਰ ਲੈਂਦਾ। ਫਿਰ ਇਸੇ ਹੀ ਤਸਵੀਰ ਨੂੰ ਮੈਂ ਆਪਣੇ ਤਸੱਵਰ ਦੇ ਰੰਗ ਵਿੱਚ ਬੰਨ੍ਹ ਕੇ ਕੋਰੇ ਕਾਗਜ਼ 'ਤੇ ਉਤਾਰਨ ਦੀ ਕੋਸ਼ਿਸ਼ ਕਰਦਾ। ਦੁਪਹਿਰ ਢਲੀ, ਹੁਣ ਸ਼ਾਮ ਹੋ ਗਈ ਸੀ। ਮਾਤਾ ਰਸੋਈ ਵਿੱਚ ਪੰਜ ਵਜੇ ਵਾਲੀ ਚਾਹ ਦੀ ਤਿਆਰੀ ਕਰ ਰਹੀ ਸੀ। ਗੁਰਜੀਤ ਆਪਣੀ ਸ਼ਾਮ ਦੀ ਟਿਊਸ਼ਨ 'ਤੇ ਚਲਾ ਗਿਆ ਸੀ ਤੇ ਬਬਲੀ ਸ਼ਾਇਦ ਆਪਣੇ ਕਮਰੇ ਵਿੱਚ ਬੈਠੀ ਸਿਲਾਈ ਮਸ਼ੀਨ 'ਤੇ ਕੁਝ ਸਿਉਂਦੀ ਪਈ ਸੀ। ਪਾਪਾ ਜੀ ਜੋ ਕਿ ਬਾਹਰ ਕੁਝ ਕੰਮ 'ਤੇ ਗਏ ਹੋਏ ਸੀ, ਜਦ ਘਰ ਵਾਪਸ ਆਏ ਤਾਂ ਮੈਂ ਭੱਜ ਕੇ ਬਾਹਰ ਦਾ ਦਰਵਾਜ਼ਾ ਖੋਲ੍ਹ ਆਇਆ। ਉਹਨਾਂ ਮੋਟਰਸਾਈਕਲ ਅੰਦਰ ਕੀਤਾ ਤੇ ਫਿਰ ਮੇਰੇ ਵੱਲ ਵੇਖਦੇ ਹੋਏ ਮਾਸਾ ਮੁਸਕਰਾਉਣ ਜਿਹੇ ਲੱਗੇ। ਮੈਨੂੰ ਉਹਨਾਂ ਦੀ ਇਸ ਭੇਤ ਭਰੀ ਮੁਸਕਾਨ ਦੀ ਕੋਈ ਸਮਝ ਨਾ ਪਈ। ਬਸ ਮੈਂ ਉਵੇਂ ਹੀ ਸਿਰ ਝੁਕਾਈ ਖੜ੍ਹਾ ਰਿਹਾ। ਕੁਝ ਚਿਰ ਨੂੰ ਪਾਪਾ ਜੀ ਨੇ ਇੱਕ ਲਿਫਾਫਾ ਮੇਰੇ ਹੱਥ ਵਿੱਚ ਫੜਾਉਂਦਿਆਂ ਆਖਿਆ, ਕਿ ਇਹਨੂੰ ਅੰਦਰ ਫਰਿੱਜ ਵਿੱਚ ਧਰ ਆ, ਸ਼ਾਮ ਨੂੰ ਇਕੱਠੇ ਬਹਿ ਕੇ ਖਾਵਾਂਗੇ। ਜਦ ਮੈਂ ਲਿਫਾਫਾ ਅੰਦਰ ਫਰਿੱਜ ਵਿੱਚ ਰੱਖਣ ਗਿਆ ਤਾਂ ਮੈਂ ਵੇਖਿਆ ਕਿ ਇਹਦੇ ਵਿੱਚ ਪੰਜ ਸੱਤ ਵੱਡੇ ਵੱਡੇ ਜਿਹੇ ਅੰਬ ਸਨ। ਅੰਬ ਤਾਂ ਸ਼ੁਰੂ ਤੋਂ ਹੀ ਮੇਰੇ ਪਸੰਦੀਦਾ ਸਨ। ਮੇਰਾ ਜੀਅ ਕਰਦਾ ਸੀ ਕਿ ਮੈਂ ਹੁਣੇ ਇੱਕ ਅੰਬ ਲਿਫਾਫੇ ਵਿੱਚੋਂ ਕੱਢ ਕੇ ਖਾ ਲਵਾਂ, ਪਰ ਫਿਲਹਾਲ ਮੈਂ ਐਦਾਂ ਨਹੀਂ ਕਰ ਸਕਦਾ ਸੀ। ਮੈਂ ਸੋਚ ਰਿਹਾ ਸੀ ਕਿ ਪਾਪਾ ਜੀ ਨੇ ਬੜੇ ਹੀ ਵਿਸ਼ਵਾਸ ਨਾਲ ਇਹ ਅੰਬ ਮੇਰੇ ਹਵਾਲੇ ਕੀਤੇ ਨੇ, ਇਸ ਲਈ ਜੇ ਇਹ ਮੈਂ ਚੋਰੀ ਚੋਰੀ ਛਿਪੇ ਅੰਬ ਖਾਣੇ ਵਾਲੀ ਗੁਸਤਾਖੀ ਕੀਤੀ ਤਾਂ ਪਾਪਾ ਜੀ ਯਕੀਨਨ ਹੀ ਮੇਰੇ ਤੋਂ ਨਾਰਾਜ਼ ਹੋ ਜਾਣਗੇ। ਸੋ ਮੈਂ ਲਿਫਾਫਾ ਜਿੱਦਾਂ ਲਿਆਇਆ ਸੀ ਉੱਦਾਂ ਹੀ ਫਰਿੱਜ ਵਿੱਚ ਰੱਖ ਦਿੱਤਾ। ਬਾਹਰ ਆਇਆ ਤਾਂ ਸਾਰਾ ਪਰਿਵਾਰ ਚਾਹ ਪੀਣ ਲਈ ਇਕੱਠਾ ਹੋ ਚੁੱਕਿਆ ਸੀ। ਬਸ ਇੱਕ ਗੁਰਜੀਤ ਸੀ ਜੋ ਇਸ ਚਾਹ ਦੀ ਮਹਿਫਲ ਵਿੱਚ ਸ਼ਾਮਿਲ ਨਹੀਂ ਸੀ। ਉਹ ਇਸ ਲਈ ਕਿਉਂਕਿ ਉਹ ਬਾਹਰ ਟਿਊਸ਼ਨ ਪੜ੍ਹਨ ਗਿਆ ਸੀ। ਮੇਰੇ ਕਮਰੇ ਤੋਂ ਬਾਹਰ ਆਉਂਦੇ ਹੀ ਮਾਤਾ ਨੇ ਮੈਨੂੰ ਬੈਠਣ ਲਈ ਕਿਹਾ। ਮੈਂ ਬੈਠ ਗਿਆ ਤੇ ਮੇਰੀ ਭੈਣ ਬਬਲੀ ਨੇ ਮੈਨੂੰ ਚਾਹ ਫੜਾਈ। ਹਾਲੇ ਦੋ ਕੁ ਚੁਸਕੀਆਂ ਭਰੀਆਂ ਸਨ ਕਿ ਪਾਪਾ ਜੀ ਮੈਨੂੰ ਪੁੱਛਣ ਲੱਗੇ ਕਿ ਮੈਂ ਅੱਗੇ ਕੀ ਕਰਨ ਦੀ ਸੋਚੀ ਹੈ। ਮੈਂ ਮੌਨ, ਕਿਉਂਕਿ ਮੈਨੂੰ ਆਪ ਨੂੰ ਨਹੀਂ ਪਤਾ ਸੀ ਕਿ ਮੈਂ ਅੱਗੇ ਕੀ ਕਰਨਾ ਸੀ। ਫਿਰ ਵੀ ਮੈਂ ਪਾਪਾ ਜੀ ਦਾ ਦਿਲ ਰੱਖਣ ਲਈ ਆਖ ਦਿੱਤਾ ਕਿ ਮੈਂ ਅੱਗੇ ਇੰਜੀਨੀਅਰਿੰਗ ਕਰਨ ਦੀ ਸੋਚੀ ਹੈ। ਮੇਰਾ ਜਵਾਬ ਸੁਣ ਕੇ ਪਾਪਾ ਜੀ ਬੇਹੱਦ ਖੁਸ਼ ਹੋਏ। ਅੱਜ ਪਹਿਲੀ ਦਫਾ ਮੈਂ ਉਹਨਾਂ ਨੂੰ ਇੰਨਾ ਖੁਸ਼ ਵੇਖਿਆ ਸੀ। ਬੇਸ਼ੱਕ ਮੈਂ ਜੋ ਜਵਾਬ ਦਿੱਤਾ ਸੀ ਉਹ ਸੋਚ ਸਮਝ ਕੇ ਨਹੀਂ ਸੀ ਦਿੱਤਾ, ਪਰ ਮੈਨੂੰ ਤਸੱਲੀ ਸੀ ਕਿ ਮੇਰੇ ਇਸ ਜਵਾਬ ਨਾਲ ਪਾਪਾ ਜੀ ਦੇ ਚਿਹਰੇ ਤੇ ਭਾਵੇਂ ਥੋੜ੍ਹੇ ਚਿਰ ਲਈ ਸਹੀ ਪਰ ਖੁਸ਼ੀ ਤਾਂ ਆਈ ਸੀ। ਰਾਤ ਨੂੰ ਕਰੀਬ ਅੱਠ ਕੁ ਵਜੇ ਅਸੀਂ ਸਾਰੇ ਜਾਣੇ ਰੋਟੀ ਖਾਣ ਲਈ ਦੁਬਾਰਾ ਇਕੱਠੇ ਹੋਏ। ਇਸ ਵਕਤ ਮਾਤਾ ਨੇ ਮੈਨੂੰ ਫਰਿੱਜ ਵਿੱਚੋਂ ਉਹੀਓ ਸ਼ਾਮ ਵਾਲੇ ਅੰਬ ਲਿਆਉਣ ਲਈ ਕਿਹਾ। ਮੈਂ ਚਾਅ ਵਿੱਚ ਭੱਜਿਆ ਭੱਜਿਆ ਅੰਦਰ ਗਿਆ ਤੇ ਫਰਿੱਜ ਵਿੱਚੋਂ ਲਿਫਾਫਾ ਕੱਢ ਕੇ ਤੁਰੰਤ ਹੀ ਬਾਹਰ ਲੈ ਆਇਆ। ਮਾਤਾ ਵੀ ਵੇਖ ਹੱਸੀ ਜਾਵੇ ਕਿ ਇਹਨੂੰ ਸ਼ੁਦਾਈ ਨੂੰ ਅੱਜ ਹੋ ਕੀ ਗਿਆ, ਪਰ ਸ਼ਾਇਦ ਕਿ ਉਹ ਮੈਨੂੰ ਮੇਰੀ ਪਸੰਦ ਤੇ ਨਾਪਸੰਦ ਦਾ ਪਤਾ ਹੁੰਦਾ। ਖੈਰ, ਸਭ ਦਾ ਚਹੇਤਾ ਅੰਬ ਬਾਹਰ ਆਇਆ ਤੇ ਸ਼ਕੀਨਾ ਦੇ ਨਾਂ ਤੇ ਹਲਾਲ ਕਰ ਦਿੱਤਾ। ਇਸ ਵਕਤ ਸਭ ਨੇ ਹੀ ਬੜੇ ਸਵਾਦ ਲੈ ਲੈ ਕੇ ਅੰਬ ਖਾਇਆ। ਇੱਦਾਂ ਹੀ ਸਾਨੂੰ ਬੈਠਿਆਂ ਰੋਟੀ ਪਾਣੀ ਛਕਦਿਆਂ ਸਮਾਂ ਕਰੀਬ ਪੌਣੇ ਨੌ ਦਾ ਹੋ ਗਿਆ। ਘਰੇ ਸਭ ਨੂੰ ਆਦਤ ਸੀ ਛੇਤੀ ਸੌਣ ਦੀ। ਤਕਰੀਬਨ ਨੌ ਵੱਜਦਿਆਂ ਨੂੰ ਸਾਰੇ ਲੰਮੇ ਪੈ ਗਏ ਹੁੰਦੇ ਸਨ। ਹੌਲੀ-ਹੌਲੀ ਛੇਤੀ ਸੌਣ ਦੀ ਮੇਰੀ ਵੀ ਆਦਤ ਬਣਦੀ ਗਈ। ਨੌ ਵਜੇ ਤਾਂ ਘਰ ਦੇ ਸਾਰੇ ਪੈਣ ਦੀ ਕਰਨ ਲੱਗੇ। ਮਾਤਾ ਤੇ ਬਬਲੀ ਨੇ ਕਾਹਲੀ ਕਾਹਲੀ ਨਾਲ ਭਾਂਡੇ ਧੋਏ। ਹੁਣ ਸਾਰੇ ਆਪੋ ਆਪਣੇ ਮੰਜਿਆਂ ਤੇ ਸਨ ਤੇ ਮੈਂ ਕੋਠੇ ਤੇ, ਕਿਉਂਕਿ ਮੇਰਾ ਮੰਜਾ ਮੈਂ ਕੋਠੇ ਤੇ ਹੀ ਡਾਹ ਕੇ ਪੈਂਦਾ ਸੀ।
ਅੱਜ ਰਾਤੀਂ ਮੌਸਮ ਥੋੜ੍ਹਾ ਠੀਕ ਲੱਗ ਰਿਹਾ ਸੀ। ਭਿੱਜੀ ਭਿੱਜੀ ਜਿਹੀ ਹਵਾ ਉੱਤਰ ਬੰਨਿਓਂ ਆਉਂਦੀ ਲੱਗਦੀ ਸੀ। ਭਾਵੇਂ ਹਵਾ ਵਿੱਚ ਵਿੱਚ ਜਿਹੀ ਚੱਲਦੀ ਸੀ, ਪਰ ਜਦੋਂ ਵੀ ਚੱਲਦੀ ਲੂੰ ਕੜੇ ਲੂੰ ਕੰਡੇ ਖੜ੍ਹੇ ਕਰ ਦਿਆ ਕਰਦੀ ਸੀ। ਇਸ ਸੁਹਾਵਣੇ ਮੌਸਮ ਵਿੱਚ ਮੇਰਾ ਚਿੱਤ ਕੋਈ ਗੀਤ ਗਾਉਣ ਨੂੰ ਕਰ ਰਿਹਾ ਸੀ, ਸੋ ਮੈਂ ਹੌਲੀ-ਹੌਲੀ ਗੁਣਗੁਣਾਉਂਦਾ ਹੋਇਆ ਗੀਤ ਗਾਉਣ ਲੱਗਾ। ਕੁਝ ਕੁ ਚਿਰਾਂ ਨੂੰ ਇੱਕ ਤੇਜ਼ ਹਵਾ ਦਾ ਬੁੱਲਾ ਮੇਰੇ ਕੰਨ ਕੋਲੋਂ ਦੀ ਖਹਿ ਕੇ ਲੰਘਿਆ। ਮੈਨੂੰ ਲੱਗਿਆ ਜਿਵੇਂ ਇਹ ਬੁੱਲਾ ਮੈਨੂੰ ਚੇਤਾਵਨੀ ਦੇ ਰਿਹਾ ਹੋਵੇ ਕਿ ਛੇਤੀ ਹੀ ਮੇਰੀ ਜ਼ਿੰਦਗੀ ਵਿੱਚ ਇੱਕ ਨਵਾਂ ਤੂਫਾਨ ਆਉਣ ਵਾਲਾ ਹੈ। ਹੁਣ ਇਹ ਤੂਫਾਨ ਕਿਸ ਰਫ਼ਤਾਰ ਨਾਲ ਆਉਣ ਵਾਲਾ ਸੀ, ਇਸ ਦਾ ਤਾਂ ਮੈਨੂੰ ਖ਼ਬਰ ਨਾ ਸੀ। ਹਾਂ, ਪਰ ਇੰਨੀ ਕੁ ਇਤਲਾਹ ਤਾਂ ਮੈਨੂੰ ਹੋ ਗਈ ਸੀ ਕਿ ਮੇਰੀ ਜ਼ਿੰਦਗੀ ਵਿੱਚ ਆਉਣ ਵਾਲਾ ਇਹ ਤੂਫਾਨ ਯਕੀਨਨ ਬਹੁਤ ਛੇਤੀ ਆਉਣ ਵਾਲਾ ਸੀ। ਯਕਦਮ ਆਈ ਇਸ ਹਵਾ ਦੇ ਮੇਰੇ ਕੰਨ ਕੋਲੋਂ ਦੀ ਖਹਿ ਜਾਣ ਕਰਕੇ ਮੈਂ ਆਪਣਾ ਗੁਣਗੁਣਾਉਣਾ ਵੀ ਵਿੱਚੇ ਹੀ ਛੱਡ ਦਿੱਤਾ ਸੀ। ਹੁਣ ਮੇਰਾ ਧਿਆਨ ਉੱਪਰ ਅਸਮਾਨ ਵੱਲ ਸੀ। ਮੌਸਮ ਦੀ ਖਰਾਬੀ ਕਾਰਨ ਅੱਜ ਕੋਈ ਟਾਵਾਂ ਤਾਰਾ ਵੀ ਨਜ਼ਰ ਨਹੀਂ ਸੀ ਆ ਰਿਹਾ। ਉੱਤੋਂ ਮੱਸਿਆ ਦੀ ਰਾਤ ਹੋਣ ਕਰਕੇ ਚੰਨ ਵੀ ਕਿਧਰੇ ਲੁਪਤ ਹੋ ਚੱਲਿਆ ਸੀ। ਮੰਜੇ 'ਤੇ ਮੈਨੂੰ ਇੰਝ ਹੀ ਪਏ ਘੰਟੇ ਤੋਂ ਵੀ ਉੱਪਰ ਬੀਤ ਗਿਆ, ਪਰ ਹਾਲੇ ਤੱਕ ਵੀ ਮੇਰੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ ਉਤਰੀ। ਮੈਂ ਸੋਚ ਰਿਹਾ ਸੀ ਕਿ ਕਦ ਮੈਨੂੰ ਨੀਂਦ ਆਵੇ ਤੇ ਕਦ ਮੈਂ ਅਗਲੀ ਸਵੇਰ ਦਾ ਸੂਰਜ ਵੇਖਾਂ। ਉਂਝ ਸੌਣ ਦੀ ਮੈਨੂੰ ਕੋਈ ਕਾਹਲੀ ਵੀ ਨਹੀਂ ਸੀ, ਕਿਉਂ ਜੋ ਮੇਰੇ ਲਈ ਤਾਂ ਹਰਦਮ ਇੱਕੋ ਜਿਹੇ ਦਿਨ ਹੁੰਦੇ ਸਨ ਤੇ ਇੱਕੋ ਜਿਹੀ ਰਾਤ ਹੁੰਦੀ ਸੀ। ਅਚਾਨਕ ਮੈਨੂੰ ਕਿਸੇ ਦੇ ਬੁੜਬੁੜਾਉਣ ਦੀ ਆਵਾਜ਼ ਆਈ। ਮੈਂ ਆਸੇ-ਪਾਸੇ ਵੇਖਣ ਲੱਗਾ, ਪਰ ਜਿਵੇਂ ਹੀ ਮੈਂ ਕੋਈ ਹਰਕਤ ਕੀਤੀ, ਆਵਾਜ਼ ਆਉਣੀ ਬੰਦ ਹੋ ਗਈ। ਮੈਂ ਸੋਚਿਆ ਕਿ ਸ਼ਾਇਦ ਇਹ ਮੇਰਾ ਭੁਲੇਖਾ ਹੋਣਾ। ਮੈਂ ਅੱਖਾਂ ਬੰਦ ਕਰ ਲਈਆਂ ਤੇ ਸੌਣ ਦੀ ਕੋਸ਼ਿਸ਼ ਕਰਨ ਲੱਗਿਆ। ਕੋਈ ਪੰਜਾਂ ਕੁ ਮਿੰਟਾਂ ਮਗਰੋਂ ਮੈਨੂੰ ਮੁੜ ਤੋਂ ਉਹੀ ਜਿਹੀ ਆਵਾਜ਼ ਸੁਣਾਈ ਦਿੱਤੀ। ਹੁਣ ਮੈਂ ਆਪਣੇ ਵੱਲੋਂ ਕੋਈ ਹਰਕਤ ਨਾ ਕੀਤੀ। ਮੈਂ ਕੇਵਲ ਅੱਖਾਂ ਖੋਲ੍ਹ ਕੇ ਉੱਪਰ ਅਸਮਾਨ ਵੱਲ ਟਿਕ-ਟਿਕੀ ਲਗਾਈ ਵੇਖਣ ਲੱਗਾ। ਆਵਾਜ਼ ਕਿਸ ਦੀ ਸੀ, ਕਿਸ ਦੀ ਨਹੀਂ, ਫਿਲਹਾਲ ਤਾਂ ਇਹ ਕਹਿਣਾ ਮੁਸ਼ਕਲ ਸੀ। ਹਾਂ, ਪਰ ਇੰਨਾ ਜ਼ਰੂਰ ਸੀ ਕਿ ਆਵਾਜ਼ ਕਿਸੇ ਔਰਤ ਦੀ ਹੀ ਸੀ। ਮੈਂ ਮੰਜੇ 'ਤੇ ਪਿਆ ਲੰਮਾ ਧਿਆਨ ਲਾ ਕੇ ਉਸ ਆਵਾਜ਼ ਨੂੰ ਸੁਣਨ ਲੱਗਾ। ਆਵਾਜ਼ ਤੋਂ ਪਤਾ ਚੱਲਦਾ ਸੀ ਕਿ ਉਹ ਔਰਤ ਬੜੀ ਹੀ ਤਕਲੀਫ਼ ਵਿੱਚ ਸੀ। ਉਹਦੀ ਆਵਾਜ਼ ਵਿੱਚ ਵੀ ਦਰਦ ਸੀ। ਉਹ ਬੜੀ ਹੀ ਰੋਣ ਹੱਕੀ ਹੋਈ ਰੱਬ ਨੂੰ ਉਲਾਂਭੇ ਦਿੰਦੀ ਪਈ ਸੀ। ਔਰਤ ਕਹਿ ਰਹੀ ਸੀ, ਹੇ ਸ਼ਿਵ, ਮੈਂ ਤੇਰਾ ਕੀ ਵਿਗਾੜਿਆ ਹੈ ਜੋ ਤੂੰ ਮੇਰੇ ਨਾਲ ਧੱਕਾ ਕਰਨ ਤੇ ਉਤਾਰੂ ਹੋਇਆ ਪਿਆ ਏਂ? ਮੈਂ ਦਿਨ ਰਾਤ ਅੱਠ ਪਹਿਰ ਤੇਰਾ ਹੀ ਤਾਂ ਨਾਂ ਜਪਦੀ ਹਾਂ, ਹਰ ਮਹੀਨੇ ਤੇਰੇ ਨਾਂ ਦੇ ਵਰਤ ਵੀ ਰੱਖਦੀ ਹਾਂ, ਫਿਰ ਵੀ ਤੂੰ ਮੇਰੀ ਵਾਰੀ ਇੰਨਾ ਨਿਰਦਈ ਕਿਵੇਂ ਹੋ ਜਾਂਦਾ ਏਂ? ਕੀ ਤੈਨੂੰ ਮੇਰੇ ਦੁੱਖ ਤਕਲੀਫ਼ ਨਾਲ ਕੋਈ ਵਾਹ ਵਾਸਤਾ ਨਹੀਂ? ਕੀ ਤੂੰ ਮੈਨੂੰ ਆਪਣਾ ਨਹੀਂ ਸਮਝਦਾ, ਜਾਂ ਤੇਰੇ ਲਈ ਤੇਰੇ ਭਗਤਾਂ ਦੇ ਮਾਪਦੰਡ ਹੀ ਕੁਝ ਹੋਰ ਨੇ? ਇੰਨਾ ਆਖ ਉਹ ਔਰਤ ਫੁੱਟ-ਫੁੱਟ ਕੇ ਰੋਣ ਲੱਗ ਪਈ।
ਭਾਵੇਂ ਕਿ ਮੈਂ ਉਸ ਔਰਤ ਨੂੰ ਵੇਖ ਨਹੀਂ ਸੀ ਪਾ ਰਿਹਾ, ਪਰ ਮੈਂ ਉਹਦੀ ਆਵਾਜ਼ ਤੋਂ ਇੰਨਾ ਤਾਂ ਮਹਿਸੂਸ ਕਰ ਲਿਆ ਸੀ ਕਿ ਉਹ ਔਰਤ ਸੱਚਮੁੱਚ ਹੀ ਕਿੰਨੀ ਪੀੜਾ ਵਿੱਚ ਸੀ। ਮੈਂ ਚਾਹੁੰਦਾ ਸੀ ਕਿ ਮੈਂ ਉਸ ਔਰਤ ਦੇ ਕੋਲ ਜਾ ਸਕਾਂ, ਉਸ ਤੋਂ ਉਹਦੀ ਤਕਲੀਫ ਦਾ ਕਾਰਨ ਪੁੱਛ ਸਕਾਂ, ਉਸ ਨੂੰ ਕੋਈ ਹੱਲ ਦੇ ਸਕਾਂ ਜਾਂ ਤੇ ਹੋਰ ਨਹੀਂ ਤਾਂ ਘੱਟੋ ਘੱਟ ਦਿਲਾਸਾ ਹੀ ਦੇ ਸਕਾਂ। ਪਰ ਫਿਲਹਾਲ ਮੈਂ ਅਜਿਹਾ ਕੁਝ ਵੀ ਕਰਨ ਵਿੱਚ ਅਸਮਰੱਥ ਸੀ। ਬਸ ਮੈਂ ਚੁੱਪ ਕਰੀ ਉਹਦੀਆਂ ਗੱਲਾਂ ਹੀ ਸੁਣ ਸਕਦਾ ਸੀ। ਥੋੜ੍ਹੀ ਦੇਰ ਨੂੰ ਜਦ ਉਹ ਚੁੱਪ ਹੋਈ ਤਾਂ ਫਿਰ ਰੱਬ ਤੋਂ ਸ਼ਿਕਾਇਤਾਂ ਕਰਨ ਲੱਗੀ। ਔਰਤ ਕਹਿੰਦੀ, ਸ਼ਿਵਾ, ਤੁਸੀਂ ਤਾਂ ਜਾਣਦੇ ਹੀ ਹੋ ਕਿ ਮੇਰੇ ਵਿਆਹ ਨੂੰ ਅੱਜ ਸੱਤ ਸਾਲ ਪੂਰੇ ਹੋ ਗਏ ਨੇ, ਪਰ ਕਿੰਨੀ ਅਜੀਬ ਗੱਲ ਹੈ ਕਿ ਮੇਰੇ ਪਤੀ ਨੂੰ ਸਾਡੀ ਸਾਲਗਿਰਾਹ ਦਾ ਵੀ ਨਹੀਂ ਪਤਾ। ਉਹਨਾਂ ਲਈ ਤਾਂ ਹਰ ਦਿਨ ਇੱਕੋ ਜਿਹਾ ਹੀ ਹੈ। ਉਹ ਕਹਿੰਦੇ ਨੇ ਉਹ ਛੇਤੀ ਹੀ ਦੂਜਾ ਵਿਆਹ ਕਰਾਉਣ ਵਾਲੇ ਨੇ। ਹੁਣ ਤੂੰ ਹੀ ਦੱਸ ਸ਼ਿਵਾ, ਇਹ ਤਾਂ ਗਲਤ ਹੈ ਨਾ, ਘਰ ਪਤਨੀ ਦੇ ਹੁੰਦੇ ਹੋਏ ਵੀ ਮਰਦ ਦਾ ਕਿਸੇ ਦੂਸਰੀ ਔਰਤ ਬਾਰੇ ਸੋਚਣਾ। ਆਖ ਕੇ ਔਰਤ ਮੁੜ ਤੋਂ ਡੁਸਕਣ ਲੱਗ ਪਈ ਸੀ। ਉਹਦਾ ਰੋਣਾ ਇੰਨਾ ਕਰੁਣਾਮਈ ਸੀ ਕਿ ਮੈਂ ਚਾਹ ਕੇ ਵੀ ਖੁਦ ਨੂੰ ਉਸ ਕੋਲ ਜਾਣ ਤੋਂ ਰੋਕ ਨਹੀਂ ਸੀ ਪਾ ਰਿਹਾ। ਮੈਂ ਜਿੰਨੀ ਵਾਰ ਵੀ ਪੈਰ ਅਗਾਂਹ ਵਧਾਉਂਦਾ, ਇਹ ਸੋਚ ਕੇ ਪਿੱਛੇ ਮੁੜ ਜਾਂਦਾ ਕਿ ਪਤਾ ਨਹੀਂ ਮੇਰਾ ਇੰਜ ਕਰਨਾ ਠੀਕ ਵੀ ਹੋਵੇਗਾ ਜਾਂ ਨਹੀਂ। ਪਰ ਫਿਰ ਜਦੋਂ ਉਸ ਔਰਤ ਦੇ ਹੌਂਕੇ ਮੇਰੇ ਲਈ ਬਰਦਾਸ਼ਤ ਤੋਂ ਹੀ ਬਾਹਰ ਹੋ ਗਏ ਤਾਂ ਮੈਂ ਆਪਣੇ ਸੱਚੇ ਪਾਤਸ਼ਾਹ ਦਾ ਨਾਮ ਧਿਆਉਂਦਾ ਉਸ ਬੰਨੇ ਵੀ ਚਲਾ ਗਿਆ ਜਿਸ ਬੰਨਿਓ ਕਿ ਉਸ ਔਰਤ ਦੀ ਆਵਾਜ਼ ਆ ਰਹੀ ਸੀ। ਮੇਰੇ ਕੋਲ ਪਹੁੰਚਣ ਤੇ ਉਸ ਔਰਤ ਨੂੰ ਵੀ ਸ਼ਾਇਦ ਮੇਰੇ ਆਉਣ ਦੀ ਬਿੜਕ ਪੈ ਗਈ ਸੀ। ਇਸ ਸਮੇਂ ਮੈਂ ਆਪਣੇ ਕੋਠੇ ਤੇ ਖੜ੍ਹਾ ਨਾਲ ਦੇ ਕੋਠੇ ਤੇ ਖੜ੍ਹੀ ਉਸ ਔਰਤ ਨੂੰ ਨਿਹਾਰ ਰਿਹਾ ਸੀ ਤੇ ਬਦਲੇ ਵਿੱਚ ਉਹ ਔਰਤ ਵੀ ਮੈਨੂੰ ਹੀ ਵੇਖ ਰਹੀ ਸੀ। ਮੈਂ ਸੋਚ ਰਿਹਾ ਸੀ ਕਿ ਮੈਂ ਗੱਲ ਕਿਵੇਂ ਸ਼ੁਰੂ ਕਰਾਂ, ਪਰ ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਉਹ ਔਰਤ ਬੋਲ ਪਈ। ਔਰਤ ਕਹਿੰਦੀ, ਕੌਣ ਹੈ ਉੱਥੇ? ਮੈਂ ਕਿਹਾ, ਜੀ ਮੈਂ ਹਾਂ। ਨਾਮ? ਔਰਤ ਕਹਿੰਦੀ, ਹਾਂਜੀ ਦੱਸੋ। ਉਹ ਔਰਤ ਇਸ ਗੱਲ ਤੋਂ ਬੇਖਬਰ ਕਿ ਮੈਂ ਆਪ ਉਹਨੂੰ ਪੁੱਛਣ ਲਈ ਆਇਆ ਹਾਂ, ਉਹ ਉਲਟਾ ਮੈਨੂੰ ਹੀ ਸਵਾਲ ਕਰਨ ਲੱਗੀ। ਮੈਂ ਕਿਹਾ, ਜੀ ਮਾਫ਼ ਕਰਨਾ, ਪਰ ਕੀ ਮੈਂ ਇਹ ਜਾਣ ਸਕਦਾ ਹਾਂ ਕਿ ਤੁਸੀਂ ਐਨੀ ਰਾਤ ਗਏ ਕਿਸ ਨਾਲ ਸ਼ਿਕਾਇਤਾਂ ਕਰ ਰਹੇ ਹੋ? ਬੇਸ਼ੱਕ ਕਿ ਮੈਂ ਇਹ ਜਾਣਦਾ ਸੀ ਕਿ ਉਹ ਔਰਤ ਕਿਸ ਨਾਲ ਸ਼ਿਕਾਇਤਾਂ ਕਰ ਰਹੀ ਸੀ, ਪਰ ਫਿਰ ਵੀ ਵਕਤ ਦੀ ਨਜ਼ਾਕਤ ਨੂੰ ਵੇਖਦਿਆਂ ਮੈਂ ਇਹੀਓ ਸਵਾਲ ਪੁੱਛਣਾ ਵਾਜਬ ਸਮਝਿਆ। ਅਸਲ ਵਿੱਚ ਮੇਰੀ ਇਹ ਮਨਸ਼ਾ ਸੀ ਕਿ ਉਹ ਔਰਤ ਮੇਰੇ ਨਾਲ ਆਪਣੇ ਸ਼ਿਕਵੇ ਸਾਂਝੇ ਕਰੇ। ਮੈਂ ਉਸ ਨੂੰ ਰੋਂਦੇ ਨਹੀਂ ਸੀ ਵੇਖ ਸਕਦਾ, ਪਰ ਉਹੀ ਕਿਉਂ? ਮੈਂ ਤਾਂ ਕਿਸੇ ਵੀ ਔਰਤ ਨੂੰ ਰੋਂਦਿਆਂ ਨਹੀਂ ਸੀ ਵੇਖ ਸਕਦਾ। ਹੁਣ ਇਸ ਨੂੰ ਮੈਂ ਆਪਣੀ ਕਮਜ਼ੋਰੀ ਕਹਾਂ ਜਾਂ ਮੇਰੀ ਹੱਦ ਤੋਂ ਵੱਧ ਭਾਵੁਕਤਾ, ਜੋ ਮੈਥੋਂ ਕਿਸੇ ਦਾ ਦੁੱਖ ਵੇਖਿਆ ਬਰਦਾਸ਼ਤ ਨਹੀਂ ਸੀ ਹੁੰਦਾ।
ਮੇਰੇ ਸਵਾਲ ਪੁੱਛਣ ਤੇ ਪਹਿਲਾਂ ਤਾਂ ਉਹ ਔਰਤ ਕੁਝ ਚਿਰ ਲਈ ਚੁੱਪ ਰਹੀ, ਮਗਰੋਂ ਮੋਟੇ-ਮੋਟੇ ਗਲੇਡੂ ਅੱਖਾਂ ਵਿੱਚੋਂ ਵਹਾਉਂਦੀ ਹੋਈ ਆਖਣ ਲੱਗੀ। ਔਰਤ ਕਹਿੰਦੀ, ਸ਼ਿਕਾਇਤਾਂ ਕਿਸ ਨਾਲ ਕਰਨੀਆਂ, ਬਸ ਖੁਦ ਦੀ ਕਿਸਮਤ ਨੂੰ ਹੀ ਕੋਸ ਰਹੀ ਸੀ ਮੈਂ ਤਾਂ। ਮੈਂ ਕਿਹਾ, ਭਲਾ ਉਹ ਕਿਉਂ? ਕੀ ਤੁਹਾਡੇ ਨਾਲ ਕੁਝ ਗਲਤ ਹੋਇਆ ਹੈ ਜਾਂ ਕਿਸੇ ਨੇ ਤੁਹਾਨੂੰ ਕੁਝ ਮੰਦਾ ਚੰਗਾ ਬੋਲਿਆ ਹੈ? ਨਾਲੇ ਤੁਸੀਂ ਇੰਨਾ ਰੋ ਕਿਉਂ ਰਹੇ ਹੋ? ਪਲੀਜ਼ ਚੁੱਪ ਕਰ ਜਾਓ। ਔਰਤ ਕਹਿੰਦੀ, ਰੋਵਾਂ ਨਾ ਤਾਂ ਹੋਰ ਕੀ ਕਰਾਂ? ਮੈਨੂੰ ਤਾਂ ਲੱਗਦਾ ਕਿ ਹੁਣ ਸਿਰਫ ਰੋਣਾ ਹੀ ਮੇਰੀ ਜ਼ਿੰਦਗੀ ਵਿੱਚ ਰਹਿ ਗਿਆ ਹੈ। ਮੈਂ ਕਿਹਾ, ਤੁਸੀਂ ਐਦਾਂ ਕਿਉਂ ਕਹਿ ਰਹੇ ਹੋ? ਤੁਸੀਂ ਚਾਹੋ ਤਾਂ ਮੇਰੇ ਨਾਲ ਆਪਣਾ ਦਰਦ ਵੰਡਾ ਸਕਦੇ ਹੋ। ਮੈਂ ਤੁਹਾਨੂੰ ਵਿਸ਼ਵਾਸ ਦਿਲਾਉਂਦਾ ਹਾਂ, ਮੈਂ ਜਿੰਨਾ ਹੋ ਸਕੇ ਤੁਹਾਡੀ ਮਦਦ ਹੀ ਕਰਾਂਗਾ। ਮੇਰੀ ਇਸ ਗੱਲ ਤੇ ਉਹ ਔਰਤ ਆਪਣੇ ਹੰਝੂ ਪੂੰਝਦੀ ਹੋਈ ਮਿੰਨਾ ਮਿੰਨਾ ਜਿਹਾ ਹੱਸਣ ਲੱਗੀ, ਪਰ ਉਸਦਾ ਹੱਸਣਾ ਵੀ ਇਹੋ ਜਿਹਾ ਸੀ ਜਿਵੇਂ ਉਹ ਅੰਦਰੋਂ ਹੱਸਣਾ ਨਹੀਂ ਸੀ ਚਾਹੁੰਦੀ, ਬਸ ਮੇਰਾ ਦਿਲ ਰੱਖਣ ਲਈ ਹੀ ਵਕਤ ਦੇ ਇੱਕ ਨਿੱਕੇ ਜਿਹੇ ਵਕਫੇ ਲਈ ਓਪਰਾ ਜਿਹਾ ਹੀ ਹੱਸ ਪਈ ਸੀ। ਮੈਂ ਕਿਹਾ, ਵੈਸੇ ਤੁਹਾਡਾ ਸ਼ੁਭ ਨਾਮ? ਇਹ ਸਵਾਲ ਮੇਰਾ ਥੋੜ੍ਹਾ ਝਿਜਕਦੇ ਜਿਹੇ ਨੇ ਪੁੱਛਿਆ ਸੀ। ਮੈਨੂੰ ਸੀ ਕਿ ਕਿਤੇ ਉਹ ਇਹ ਨਾ ਸਮਝੇ ਕਿ ਮੈਂ ਉਸ ਵਿੱਚ ਲੋੜ ਤੋਂ ਵੱਧ ਹੀ ਦਿਲਚਸਪੀ ਲੈ ਰਿਹਾ ਹਾਂ। ਔਰਤ ਕਹਿੰਦੀ, ਜੀ ਮੇਰਾ ਨਾਮ ਗੌਰੀ ਹੈ। ਮੈਂ ਕਿਹਾ, ਵਾਹ, ਬਹੁਤ ਖੂਬਸੂਰਤ ਨਾਂ ਹੈ। ਗੌਰੀ ਕਹਿੰਦੀ, ਹਾਂ, ਸ਼ੁਕਰੀਆ। ਮੈਂ ਕਿਹਾ, ਕੀ ਗੱਲ, ਮੈਂ ਕੁਝ ਗਲਤ ਤਾਂ ਨਹੀਂ ਕਹਿ ਤਾ? ਗੌਰੀ ਕਹਿੰਦੀ, ਨਹੀਂ ਨਹੀਂ, ਗਲਤ ਤਾਂ ਨਹੀਂ। ਮੈਂ ਕਿਹਾ, ਫੇਰ? ਗੌਰੀ ਕਹਿੰਦੀ, ਕੁਝ ਨਹੀਂ, ਗੱਲ ਟਾਲਦੀ ਹੋਈ। ਮੈਂ ਕਿਹਾ, ਚਲੋ ਤੁਹਾਡੀ ਮਰਜ਼ੀ। ਅੱਛਾ, ਇੱਕ ਹੋਰ ਸਵਾਲ। ਗੌਰੀ ਕਹਿੰਦੀ, ਹਾਂਜੀ ਪੁੱਛੋ। ਪਰ ਇਸ ਤੋਂ ਪਹਿਲਾਂ ਕਿ ਮੈਂ ਉਸਨੂੰ ਕੋਈ ਹੋਰ ਸਵਾਲ ਕਰ ਪਾਉਂਦਾ, ਉਸਨੇ ਆਪਣਾ ਮੂੰਹ ਹੀ ਪਿੱਛੇ ਨੂੰ ਘੁਮਾ ਲਿਆ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਇਹ ਕਹਾਣੀ ਸਿਮਰਨ ਲੁਧਿਆਣਵੀ ਵੱਲੋਂ ਲਿਖੀ ਗਈ ਹੈ। ਧੰਨਵਾਦ।